ਤੋਂ ਪਹਿਲਾਂ ਬੋਲਣ ਨਹੀਂ ਦਿੰਦਾ।
ਸਾਡਾ ਸ਼ੂਟ ਆ ਜਿਹੜਾ ਇਹ ਫਗਵਾੜੇ ਦੇ ਵਿੱਚ ਹੈ ਜੀ। ਲੋਹੜੀ ਸੈਰੇਮਨੀ ਸ਼ੂਟ ਕਰਨ ਪਹੁੰਚੇ ਹੋਏ ਆ ਇੱਥੇ। ਆਪਣਾ ਸਤਸੰਗ ਚੱਲ- ਚੱਲਦਾ ਪਿਆ ਆ।
ਦੇ ਕੇ ਰੋਟੀ ਰੋਟੀ ਸਭ ਨੂੰ ਪਾਲਦਾ ਏ। ਰੋਟੀ ਰੋਟੀ ਸਭ ਨੂੰ ਪਾਲਦਾ ਏ। ਰੋਟੀ ਰੋਟੀ ਸਭ ਨੂੰ ਪਾਲਦਾ ਏ। ਭੁੱਖਿਆਂ ਕਿਸੇ ਨੂੰ, ਭੁੱਖਿਆਂ ਕਿਸੇ ਨੂੰ ਸੋਹਣੇ ਡੋਲਣ ਨਹੀਂ ਦਿੰਦਾ। ਵੇਲੇ ਮੰਗਣ ਤੋਂ ਪਹਿਲਾਂ ਬੋਲਣ ਨਹੀਂ ਦਿੰਦਾ। ਵੇਲੇ ਮੰਗਣ ਤੋਂ ਪਹਿਲਾਂ ਬੋਲਣ ਨਹੀਂ ਦਿੰਦਾ।
ਐਵੇਂ ਘੁਮਾਈ ਜਾਣਾ। ਜਾ ਚੱਲ ਜਾ, ਉੱਥੇ ਖੜਾ ਹੋ ਜਾ ਕੈਮਰੇ ਤੇ ਦਸ ਮਿੰਟ ਜਾ। ਦਿਖਾਈ ਚੱਲ ਜਾ। ਉੱਥੇ ਇੱਥੇ ਹੀ ਆ ਮੈਂ, ਸਾਹਮਣੇ ਹੀ ਆ, ਜਾ।
ਇਹਦੀਆਂ ਰਮਜ਼ਾਂ ਜਾਣ ਸਕੇ ਨਾ ਕੋਈ ਏ। ਨਹੀਂ ਉਹ ਸਾਡੀ ਰੂਹ ਦੀਵਾਨੀ ਹੋਈ ਏ। ਸਾਡੀ ਰੂਹ ਦੀਵਾਨੀ ਹੋਈ ਏ। ਇਹਦੀਆਂ ਰਮਜ਼ਾਂ ਜਾਣ ਸਕੇ ਨਾ ਕੋਈ ਏ। ਨਹੀਂ ਉਹ ਸਾਡੀ ਰੂਹ ਦੀਵਾਨੀ ਹੋਈ ਏ। ਐਬ ਕਿਸੇ ਦੇ, ਐਬ ਕਿਸੇ ਦੇ ਸਤਿਗੁਰ ਫੋਲਣ ਨਹੀਂ ਦਿੰਦਾ। ਵੇਲੇ ਮੰਗਣ ਤੋਂ ਪਹਿਲਾਂ ਬੋਲਣ ਨਹੀਂ ਦਿੰਦਾ।
ਨਾ ਬਣਾਓ, ਨਾ ਬਣਾਓ।
ਮੰਗਣ ਤੋਂ ਪਹਿਲਾਂ ਬੋਲਣ ਨਹੀਂ ਦਿੰਦਾ।
ਲਾਈਵ ਚੱਲਦਾ ਪਿਆ। ਅੱਛਾ, ਲਾਈਵ ਹੈ, ਚਲ ਠੀਕ ਹੈ।
ਦੀਆਂ ਚੂੜੀਆਂ ਨਾਲ ਗੁਰੂ ਦੇ ਤਾਰਾਂ ਨੇ, ਹਰ ਪਲ ਖੁਸ਼ੀਆਂ ਖੇੜੇ ਮੌਜ ਬਹਾਰਾਂ ਨੇ, ਹਰ ਪਲ ਖੁਸ਼ੀਆਂ ਖੇੜੇ ਮੌਜ ਬਹਾਰਾਂ ਨੇ।
ਮੱਥਾ ਟੇਕਦੇ ਤੇ ਆਪ ਕੰਡਾ
ਬੰਦ ਹੋਇਆ, ਬੰਦ ਹੋਇਆ ਲਾਈਵ ਦਾ।
ਕਹਿ ਗਿਆ
ਲਾਈਵ ਦਾ ਬੰਦ ਹੋਇਆ।
ਕਹਿ।
ਸਤਿਗੁਰ ਦੀ ਸਿੱਖਿਆ ਨੂੰ ਜੋ ਅਪਣਾਉਂਦੇ ਨੇ, ਉਹ ਮੁਰਸ਼ਿਦ ਦੇ ਦਰ ਤੋਂ ਖੁਸ਼ੀਆਂ ਪਾਉਂਦੇ ਨੇ। ਜਿਸ ਨੇ ਮੰਨਿਆ ਰਹਿਬਰ ਦੇ ਦਰ ਹਾਰਾਂ ਨੇ, ਹਰ ਪਲ ਖੁਸ਼ੀਆਂ ਖੇੜੇ ਮੌਜ ਬਹਾਰਾਂ ਨੇ, ਹਰ ਪਲ ਖੁਸ਼ੀਆਂ ਖੇੜੇ ਮੌਜ ਬਹਾਰਾਂ
ਐਚ ਡੀ ਐਮ I ਹਿਲਾਇਆ ਲੱਗਦਾ।
ਸਾਲਾ ਵਾਕਿਆ ਸ਼ਕਤੀਮਾਨ ਆ, ਹਨਾ?
ਨੇ। ਪਿਆਰ ਅਤੇ ਸਮਦ੍ਰਿਸ਼ਟੀ ਜਿਸ ਦਾ ਕਹਿਣਾ ਏ, ਪੱਕਿਆਂ ਦੇ ਸੰਗ ਜਿਸ ਦਾ ਉੱਠਣਾ ਬਹਿਣਾ ਏ, ਸੰਗ ਜਿਸ ਦਾ ਉੱਠਣਾ ਬਹਿਣਾ ਏ।
ਓਏ
ਸਭ ਦੇ ਹਿੱਤ ਦੀਆਂ ਜਿਸ ਨੇ ਵੀ ਵਿਚਾਰਾਂ ਨੇ, ਹਰ ਪਲ ਖੁਸ਼ੀਆਂ ਖੇੜੇ ਮੌਜ ਬਹਾਰਾਂ ਨੇ, ਹਰ ਪਲ ਖੁਸ਼ੀਆਂ ਖੇੜੇ ਮੌਜ ਬਹਾਰਾਂ ਨੇ।
ਪੰਜ ਜਣੇ ਦੇਖਦੇ ਆ। ਸਾਲਾ ਉੱਤੇ ਇੱਕ ਵੀ ਨਹੀਂ ਦੇਖਦਾ।
ਗੁਰੂ ਹੀ ਸਹਾਰਾ ਹੁੰਦਾ ਜਿੰਦ ਦਾ, ਗੁਰੂ ਹੀ ਸਹਾਰਾ ਹੁੰਦਾ ਜਿੰਦ ਦਾ, ਬੰਦਿਆ ਭਰੋਸਾ ਨਹੀਂ ਮਿਲਦਾ, ਗੁਰੂ ਹੀ ਸਹਾਰਾ ਹੁੰਦਾ ਜਿੰਦ ਦਾ।
ਉਹ ਜੱਟ ਨੇ ਮਰ ਜਾਂਦੇ ਘਰ।
ਉਹ ਸੱਜਣਾ, ਗੁਰੂ ਬਿਨਾਂ ਜ਼ਿੰਦਗੀ 'ਚ ਠੋਕਰਾਂ ਹੀ ਠੋਕਰਾਂ, ਗੁਰੂ ਬਿਨਾਂ ਜ਼ਿੰਦਗੀ 'ਚ ਠੋਕਰਾਂ ਹੀ ਠੋਕਰਾਂ। ਮੰਗਣਾ ਹਿਸਾਬ ਫਿਰ ਪੈਣਾ ਤੈਨੂੰ ਸੋਚਣਾ, ਮੰਗਣਾ ਹਿਸਾਬ ਫਿਰ ਪੈਣਾ ਤੈਨੂੰ ਸੋਚਣਾ। ਆਉਣਾ ਨੀ ਜਵਾਬ ਜਦੋਂ ਖੁੱਲ ਨਿਕਦਾ, ਹੀ ਸਹਾਰਾ ਹੁੰਦਾ ਜਿੰਦ ਦਾ, ਗੁਰੂ ਹੀ ਸਹਾਰਾ ਹੁੰਦਾ ਜਿੰਦ ਦਾ। ਓ ਸੱਜਣਾ, ਓ ਪਿਆਰ ਨਾਲ ਆਖੋ ਜੀ ਧੰਨਵਾਦ।
ਸਾਧ ਸੰਗਤ ਜੀ, ਬਹੁਤ ਸਾਰਾ ਆਸ਼ੀਰਵਾਦ ਆਇਆ ਹੈ, ਭਾਈ ਸਾਹਿਬ ਆਸ਼ੀਰਵਾਦ ਪ੍ਰਾਪਤ ਕਰਨ। ਸਾਧ ਸੰਗਤ ਜੀ, ਆਓ ਹੁਣ ਆਖਰੀ ਰਚਨਾ ਸਾਡੇ ਭਾਈ ਸਾਹਿਬ
ਵਾਕਿਆ ਸ਼ਕਤੀਮਾਨ ਆ।
ਅਮਨ ਕੱਟ ਲਾ ਦੇ, ਬਾਅਦ ਚੋਂ ਆ ਗਾਊਗਾ ਤੂੰ।
ਕੁਲਵਿੰਦਰ ਆਕਾਸ਼ ਜੀ ਔਰ ਭਾਈ ਸਾਹਿਬ ਪੁਸ਼ਪਿੰਦਰ ਪੱਪੀ ਜੀ।
ਸਾਧ ਸੰਗਤ ਜੀ, ਸਾਡੇ ਪੁਸ਼ਵਿੰਦਰ ਪੱਪੀ ਜੀ, ਪੰਦਰਾਂ ਮਿੰਟ ਸਾਧ ਸੰਗਤ ਹਾਲੇ ਹੈਗੇ ਆ, ਦੋ ਵਜੇ ਵਿਚਾਰ ਸ਼ੁਰੂ ਹੋਣੀ ਆ। ਤੇ ਆ ਵੀ ਪੱਪੀ ਜੀ ਵੈਸੇ ਸਾਡੀ ਬ੍ਰਾਂਚ ਦੇ ਪ੍ਰਾਹੁਣਾ ਜੀ ਆ, ਅੱਗੇ ਇਹ ਨਾਰਾਜ਼ ਨਹੀਂ ਹੁੰਦੇ ਮਹਾਂਪੁਰਸ਼ੋ, ਇੱਥੇ ਪਿਆਏ ਵਾ ਜੀ, ਨਾਰਾਜ਼ ਨਹੀਂ ਹੁੰਦੇ। ਆਵੇ ਜੀ ਤੁਸੀਂ ਨਾਲ ਆਜੋ, ਸਾਰੇ ਆਜੋ ਮਹਾਂਪੁਰਸ਼ੋ।
ਉਹਨਾਂ ਤੇ ਰਿਕਾਰਡਿੰਗ ਲਾ ਦੀ ਜਦੋਂ ਗਾਊਗਾ ਉਹ।
ਹੁਣ
ਜਾ ਮੜਾ ਤੂੰ ਕਿ ਰਿਕਾਰਡਿੰਗ ਲਾ ਦੀ।
ਪੰਦਰਾਂ ਮਿੰਟ ਪੱਪੀ ਜੀ ਦੇ ਆ, ਬਾਅਦ ਚ ਸਾਧ ਸੰਗਤ ਅਸੀਂ ਭਰੂ ਭਰੂ ਅਸ਼ੀਰਵਾਦ ਵੀ ਲੈਣੀ ਆ ਸਟੇਜ ਤੋਂ। ਤੇਜਾ ਸਿੰਘ ਜੀ ਵੀ ਬਾਅਦ ਦੇ ਵਿੱਚ, ਸਾਸੀ ਆਖਰ ਦੇ ਵਿੱਚ।
ਇੱਥੇ ਚਾਰ ਜਣੇ ਪੰਜ ਜਣੇ ਦੇਖੀ ਜਾਂਦੇ ਮਾਮਾ, ਤੇਰੇ ਕੋਲ ਇੱਕ ਜਣਾ ਵੀ ਨਹੀਂ ਦੇਖਦਾ।
ਸਾਡੇ ਖੇਤੀਆ ਸੰਚਾਲਕ ਸਾਹਿਬ ਜੀ ਨੂੰ ਏਦਾਂ ਹੀ ਜੀ ਆਇਆਂ ਨੂੰ।
ਦੇਖ ਲੈ ਚਾਰ ਜਣੇ ਦੇਖਣ ਡਏ ਉਹਦੇ।
ਭੈਣ ਨਛੱਤਰ ਕੌਰ ਜੀ ਮਾਲਪੁਰ ਦੇ ਸਾਡੇ ਪ੍ਰਮੁੱਖ ਬੈਠੇ ਜੀ, ਮਾਲਪੁਰ ਦੇ ਭੈਣ ਜੀ ਨਾਲ ਉਹਨਾਂ ਦੇ, ਉਹ ਦੇਖੋ ਸਾਡੇ ਥਾਣੇਦਾਰ ਜੀ ਦੇ ਘਰੋਂ ਭੈਣ ਜੀ, ਅਨੇਕ ਮਹਾਂਪੁਰਸ਼ ਬੈਠੇ, ਪਰ ਪੱਪੀ ਜੀ ਦੇ ਨਾਲ ਹੀ ਹੁਣ ਸਾਧ ਸੰਗਤ ਦਸ ਪੰਦਰਾਂ ਮਿੰਟ ਪੂਰਾ ਰਹਿਮਤ ਸਾਥੀ ਆਪਾਂ ਮਾਣਾਂਗੇ ਸਾਰੇ।
ਦਿਹਾੜੀ ਪੈ ਗਈ ਦੇਖਣ ਨਾ ਦੇ।
ਲੋਹੜੀ ਦਾ ਪ੍ਰੋਗਰਾਮ ਗਾਉਣ ਵਜਾਉਣ ਵਾਲੇ ਹੁੰਦਾ ਸਾਧ ਸੰਗਤ, ਸਾਡੇ ਬਹੁਤ ਹੀ ਸਤਿਕਾਰਯੋਗ, ਹਰਮਨ ਪਿਆਰੇ, ਸਾਡੀ ਸ਼ਾਨਦਾਰ ਸ਼ਖਸੀਅਤ ਸ਼੍ਰੀ ਭਾਈ ਸਾਹਿਬ ਬੂਟਾ ਸਿੰਘ ਜੀ ਕੋਟਕਪੂਰੇ ਤੋਂ। ਇਹਨਾਂ ਦਾ ਇੱਕ ਇੱਕ ਪਲ ਸਾਥੀ, ਸਵੇਰੇ ਸੱਤ ਵਜੇ ਚੱਲੇ ਦੇਖੋ ਕੋਟਕਪੂਰੇ ਤੋਂ ਧੁੰਦ ਦੇ ਵਿੱਚ, ਕਿੰਨੀ ਦੇਰ ਉਦੋਂ ਪਹਿਲਾਂ ਉੱਠੇ ਹੋਣਗੇ, ਚਾਰ ਵਜੇ ਇਸ਼ਨਾਨ ਕੀਤਾ, ਤਿਆਰ ਹੋਏ ਤੇ ਸਾਥੀ ਉਦੋਂ ਵੀ ਇਹਨਾਂ ਦੀ ਸੰਗਤ ਚੱਲਦੀ ਆ ਭਾਈ ਸਾਹਿਬ ਬੂਟਾ ਸਿੰਘ ਜੀ ਦੀ, ਔਰ ਬੜੇ ਤਪਸਵੀ ਮਹਾਂਪੁਰਸ਼ਾਂ ਨੇ। ਸਾਧ ਸੰਗਤ, ਸਤਿਗੁਰੂ ਦੀ ਬੜੀ ਰਹਿਮਤ ਹੈ ਇਹਨਾਂ ਤੇ। ਤੇ ਆਓ ਪੱਪੀ ਜੀ, ਆ ਜਾਓ।
ਪਿਆਰ ਨਾਲ ਆਖੋ
ਰਾਜ ਨਿਰੰਕਾਰ ਜੀ।
ਆਪ ਜੀ ਦੇ ਆਉਣ ਤੇ ਬਹਾਰਾਂ ਚੱਲੇ ਆਈਆਂ ਨੇ।
ਆਪ ਜੀ ਦੇ ਆਉਣ ਤੇ ਬਹਾਰਾਂ ਚੱਲੇ ਆਈਆਂ ਨੇ।
ਆਪ ਜੀ ਦੇ ਆਉਣ ਤੇ ਬਹਾਰਾਂ ਚੱਲੇ ਆਈਆਂ ਨੇ।
ਆਪ ਜੀ ਦੇ ਆਉਣ ਤੇ ਬਹਾਰਾਂ ਚੱਲੇ ਆਈਆਂ ਨੇ।
ਸਾਰਿਆਂ ਨੇ ਰਲ ਮਿਲ ਖੁਸ਼ੀਆਂ ਮਨਾਈਆਂ ਨੇ।
ਸਾਰਿਆਂ ਨੇ ਰਲ ਮਿਲ ਖੁਸ਼ੀਆਂ ਮਨਾਈਆਂ ਨੇ।
ਡੇਰਾ ਲਾ ਲਿਆ,
ਡੇਰਾ ਲਾ ਲਿਆ,
ਡੇਰਾ ਲਾ ਲਿਆ ਏ ਖੁਸ਼ੀਆਂ ਤੇ ਚਾਵਾਂ,
ਚਰਨਾਂ 'ਚ ਲਾਉਣ ਵਾਲਿਆ,
ਤੇਰੀ ਰਹਿਮਤਾਂ ਤੋਂ ਵਾਰੇ ਵਾਰੇ
ਜਾਵਾਂ, ਚਰਨਾਂ 'ਚ ਲਾਉਣ ਵਾਲਿਆ,
ਤੇਰਾ ਲੱਖ ਲੱਖ ਸ਼ੁਕਰ ਮਨਾਵਾਂ,
ਚਰਨਾਂ 'ਚ ਲਾਉਣ ਵਾਲਿਆ।
ਰੱਖੀ ਤੂੰ ਸਾਨੂੰ ਇਹਨਾਂ ਚਰਨਾਂ 'ਚ ਜੋੜ ਕੇ,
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 ਜਾਈਏ ਨਾ ਕਦੇ ਵੀ ਤੇਰੇ ਚਰਨਾਂ ਨੂੰ ਛੋੜ ਕੇ।
ਰੱਖੀ ਰੱਖੀ ਤੂੰ ਸਾਨੂੰ ਇਹਨਾਂ ਚਰਨਾਂ ਨਾਲ ਜੋੜ ਕੇ, ਰੱਖੀ ਤੂੰ ਸਾਨੂੰ ਇਹਨਾਂ ਚਰਨਾਂ ਨਾਲ ਜੋੜ ਕੇ।
ਬੱਲੇ ਬੱਲੇ ਬਈ ਅੱਜ ਤਾਂ ਕਮਾਲ ਹੋ ਗਿਆ।
ਓ ਬੱਲੇ ਬੱਲੇ ਬਈ ਅੱਜ ਤਾਂ ਕਮਾਲ ਹੋ ਗਿਆ।
ਸ਼ਾਬਾ ਸ਼ਾਬਾ ਬਈ ਅੱਜ ਤਾਂ ਕਮਾਲ ਹੋ ਗਿਆ।
ਓ ਸ਼ਾਬਾ ਸ਼ਾਬਾ ਬਈ ਅੱਜ ਤਾਂ ਕਮਾਲ ਹੋ ਗਿਆ।
ਨਾਲ ਸੰਤਾਂ ਦੇ ਬਹਾਰਾਂ ਚੱਲੇ ਆਈਆਂ,
ਬੇੜਾ ਖੁਸ਼ਹਾਲ ਹੋ ਗਿਆ। ਨਾਲ ਸੰਤਾਂ ਦੇ ਬਹਾਰਾਂ ਚੱਲੇ ਆਈਆਂ, ਬੇੜਾ ਖੁਸ਼ਹਾਲ ਹੋ ਗਿਆ।
ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ,
ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ,
ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ,
ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ।
ਰੱਖੀ ਤੂੰ ਮਿਹਰਬਾਨੀ ਨਜ਼ਰ ਵੇ ਸਭ ਤੇ,
ਤੇਰੇ ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ, ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ।
ਬੱਲੇ ਬੱਲੇ ਮਾਹੌਲ ਕਿੰਨਾ ਸੋਹਣਾ ਲੱਗਦਾ,
ਓ ਬੱਲੇ ਬੱਲੇ ਮਾਹੌਲ ਕਿੰਨਾ ਸੋਹਣਾ ਲੱਗਦਾ।
ਸ਼ਾਬਾ ਸ਼ਾਬਾ ਮਾਹੌਲ ਕਿੰਨਾ।
ਸੋਹਣਾ ਲੱਗਦਾ।
ਸ਼ਾਵਾ ਸ਼ਾਵਾ ਮਾਹੌਲ ਕਿੰਨਾ ਸੋਹਣਾ ਲੱਗਦਾ।
ਅੱਜ ਖੁਸ਼ੀਆਂ ਮਨਾਉਂਦੇ ਵੇਖੋ ਸਾਰੇ, ਮਾਹੌਲ ਕਿੰਨਾ ਸੋਹਣਾ ਲੱਗਦਾ। ਅੱਜ ਖੁਸ਼ੀਆਂ ਮਨਾਉਂਦੇ ਵੇਖੋ ਸਾਰੇ, ਮਾਹੌਲ ਕਿੰਨਾ ਸੋਹਣਾ ਲੱਗਦਾ। ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ, ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ, ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ, ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ। ਰੱਖੀ ਤੂੰ ਮਿਹਰ ਭਰੀ ਨਜ਼ਰ ਵੇ ਸਭ ਤੇ, ਤੇਰੇ
ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ, ਤੇਰੇ ਬਿਨਾਂ ਨੀ ਵੇ ਗੁਜ਼ਾਰਾ ਸਾਡਾ ਜੱਗ ਤੇ।
ਗਾਲੋ ਖੁਸ਼ੀ ਦੇ ਗੀਤ ਰਲ ਮਿਲ ਗਾਲੋ ਜੀ,
ਗਾਲੋ ਖੁਸ਼ੀ ਦੇ ਗੀਤ ਰਲ ਮਿਲ ਗਾਲੋ ਜੀ,
ਗਾਲੋ ਖੁਸ਼ੀ ਦੇ ਗੀਤ ਰਲ ਮਿਲ ਗਾਲੋ ਜੀ,
ਗਾਲੋ ਖੁਸ਼ੀ ਦੇ ਗੀਤ ਰਲ ਮਿਲ ਗਾਲੋ ਜੀ।
ਖੁਸ਼ੀਆਂ ਦਾ ਮੇਲਾ ਰਲ ਖੁਸ਼ੀਆਂ ਮਨਾ ਲਓ ਜੀ,
ਗਾਲੋ
ਗਾਲੋ ਖੁਸ਼ੀ ਦੇ ਗੀਤ ਰਲ ਹੋ ਗਾਲੋ ਖੁਸ਼ੀ ਦੇ ਗੀਤ ਰਲ ਮਿਲ ਗਾਲੋ ਜੀ।
ਮਿਲ ਗਾਲੋ ਜੀ,
ਤੇਰੀ ਸੇਵਾ ਕਰੀਏ, ਸਤਿਕਾਰ ਕਰੀਏ, ਤੇਰੀ ਸੇਵਾ ਕਰੀਏ, ਸਤਿਕਾਰ ਕਰੀਏ, ਤੇਰੇ ਭਗਤਾਂ ਪਿਆਰਿਆਂ ਤੋਂ ਸਦਾ ਡਰੀਏ,
ਤੇਰੇ ਭਗਤ ਪਿਆਰਿਆਂ ਤੋਂ ਸਦਾ ਡਰੀਏ, ਤੇਰੇ ਭਗਤ ਪਿਆਰਿਆਂ ਤੋਂ ਸਦਾ ਡਰੀਏ।
ਵਧਾਈਆਂ ਵਧਾਈਆਂ ਅੱਜ ਸਭ ਨੂੰ ਵਧਾਈਆਂ ਨੇ,
ਵਧਾਈਆਂ ਵਧਾਈਆਂ ਅੱਜ ਸਭ ਨੂੰ ਵਧਾਈਆਂ ਨੇ,
ਵਧਾਈਆਂ ਵਧਾਈਆਂ ਅੱਜ ਸਭ ਨੂੰ ਵਧਾਈਆਂ ਨੇ,
ਵਧਾਈਆਂ ਵਧਾਈਆਂ ਅੱਜ ਸਭ ਨੂੰ ਵਧਾਈਆਂ ਨੇ।
ਖੁਸ਼ੀ ਦੀਆਂ ਘੜੀਆਂ ਤਾਂ ਇਸ ਵੇਲੇ ਆਈਆਂ ਨੇ, ਵਧਾਈਆਂ ਵਧਾਈਆਂ ਵਧਾਈਆਂ
ਅੱਜ ਸਭ ਨੂੰ ਵਧਾਈਆਂ ਨੇ,
ਵਧਾਈਆਂ ਵਧਾਈਆਂ ਅੱਜ ਸਭ ਨੂੰ ਵਧਾਈਆਂ ਨੇ। ਬੱਲੇ ਬੱਲੇ ਵੀ ਲੱਗੀਆਂ ਨੇ ਖੂਬ ਰੌਣਕਾਂ,
ਬੱਲੇ ਬੱਲੇ ਵੀ ਲੱਗੀਆਂ ਨੇ ਖੂਬ ਰੌਣਕਾਂ,
ਸ਼ਾਵਾ ਸ਼ਾਵਾ ਵੀ ਲੱਗੀਆਂ ਨੇ ਖੂਬ ਰੌਣਕਾਂ,
ਸ਼ਾਵਾ ਸ਼ਾਵਾ ਵੀ ਲੱਗੀਆਂ ਨੇ ਖੂਬ ਰੌਣਕਾਂ।
ਬਾਬਾ ਨਾਲ ਦੇ ਖੁਸ਼ੀ ਦੇ ਦਿਨ ਆਏ,
ਲੱਗੀਆਂ ਨੇ ਖੂਬ ਰੌਣਕਾਂ,
ਬਾਬਾ ਨਾਲ ਦੇ ਖੁਸ਼ੀ ਦੇ ਦਿਨ ਆਏ,
ਲੱਗੀਆਂ ਨੇ ਖੂਬ ਰੌਣਕਾਂ।
ਜਾਈਏ ਬਲਿਹਾਰੇ ਤੇਰੇ ਮੁਖੜੇ ਦੇ ਨੂਰ ਤੋਂ,
ਜਾਈਏ ਬਲਿਹਾਰੇ ਤੇਰੇ ਮੁਖੜੇ ਦੇ ਨੂਰ ਤੋਂ,
ਜਾਈਏ ਬਲਿਹਾਰੇ ਤੇਰੇ ਮੁਖੜੇ ਦੇ ਨੂਰ ਤੋਂ,
ਜਾਈਏ ਬਲਿਹਾਰੇ ਤੇਰੇ ਮੁਖੜੇ ਦੇ ਨੂਰ ਤੋਂ।
ਆਈਆਂ ਸੰਗਤਾਂ ਨੇ ਸਾਈਆਂ ਕਿੰਨੀ ਕਿੰਨੀ ਦੂਰ ਤੋਂ,
ਜਾਈਏ ਬਲਿਹਾਰੇ ਤੇਰੇ ਮੁਖੜੇ ਦੇ ਨੂਰ, ਜਾਈਏ ਬਲਿਹਾਰੇ ਤੇਰੇ ਮੁਖੜੇ ਦੇ ਨੂਰ ਤੋਂ।
ਬੱਲੇ ਬੱਲੇ ਵੀ ਸੁੱਖਾਂ ਦੇ ਭੰਡਾਰ ਮਿਲ ਗਏ।
ਬੱਲੇ ਬੱਲੇ ਵੀ ਸੁੱਖਾਂ ਦੇ ਭੰਡਾਰ ਮਿਲ ਗਏ।
ਸ਼ਾਬਾ ਸ਼ਾਬਾ ਵੀ ਸੁੱਖਾਂ ਦੇ ਭੰਡਾਰ ਮਿਲ ਗਏ।
ਓ ਸ਼ਾਬਾਸ਼ ਸ਼ਾਬਾਸ਼ ਵੀ ਸੁੱਖਾਂ ਦੇ ਭੰਡਾਰ ਮਿਲ ਗਏ।
ਜਿਨ੍ਹਾਂ ਸੇ
ਬੱਲੇ ਬੱਲੇ ਵੀ ਗੁਰੂ ਵੰਡੇ ਖੁਸ਼ਹਾਲੀਆਂ।
ਸ਼ਾਬਾ ਸ਼ਾਬਾ ਵੀ ਗੁਰੂ ਵੰਡੇ ਖੁਸ਼ਹਾਲੀਆਂ।
ਸ਼ਾਬਾਸ਼ ਵੀ ਗੁਰੂ ਵੰਡੇ ਖੁਸ਼ਹਾਲੀਆਂ।
ਸਦਾ ਟੁੱਟਦੇ ਨਸੀਬਾਂ ਵਾਲੇ,
ਗੁਰੂ ਵੰਡੇ ਖੁਸ਼ਹਾਲੀਆਂ।
ਸਦਾ ਟੁੱਟਦੇ ਨਸੀਬਾਂ ਵਾਲੇ,
ਗੁਰੂ ਵੰਡੇ ਖੁਸ਼ਹਾਲੀਆਂ।
ਬੱਲੇ ਬੱਲੇ ਵੀ ਪਰੀ ਉਪਕਾਰੀ ਪਾਤਸ਼ਾਹ।
ਬੱਲੇ ਬੱਲੇ ਵੀ ਪਰੀ ਉਪਕਾਰੀ ਪਾਤਸ਼ਾਹ।
ਪ੍ਰੀਤ ਪਿਆਰ ਦੀਆਂ ਵੰਡਦਾ ਸੌਗਾਤਾਂ।
ਪਰੀ ਉਪਕਾਰੀ ਪਾਤਸ਼ਾਹ।
ਪ੍ਰੀਤ ਪਿਆਰ ਦੀਆਂ ਵੰਡਦਾ ਸੌਗਾਤਾਂ।
ਪਰੀ ਉਪਕਾਰੀ ਪਾਤਸ਼ਾਹ।
ਪ੍ਰੀਤ ਪਿਆਰ ਦੀਆਂ ਵੰਡਦਾ।